ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੈਨੇਜਿੰਗ ਟਰਸਟੀ ਡਾਕਟਰ ਐਸਪੀ ਸਿੰਘ ਓਬਰਾਏ ਦੀ ਅਗਵਾਈ ਵਿੱਚ ਗੁਰਦੁਆਰਾ ਖਾਲਸਾ ਦੀਵਾਨ ਨਜ਼ਦੀਕ ਰੇਲਵੇ ਸਟੇਸ਼ਨ ਮੌੜ ਮੰਡੀ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 400 ਸਾਲਾ ਆਗਮਨ ਪੁਰਬ ਨੂੰ ਸਮਰਪਿਤ ਸਨੀ ਓਬਰਾਏ ਕਲੀਨਿਕਲ ਲੈਬੋਰੇਟਰੀਆਂ ਅਤੇ ਡਾਇਗਨੋਸਟਿਕ ਸੈਂਟਰ ਦਾ ਉਦਘਾਟਨ ਕੀਤਾ ਗਿਆ। ਮੌੜ ਮੰਡੀ ਵਿਖੇ ਲੈਬ ਦਾ ਉਦਘਾਟਨ ਡਾਕਟਰ ਐਸਪੀ ਸਿੰਘ ਓਬਰਾਏ ਜੀ ਅਤੇ ਸੰਤ ਬਾਬਾ ਕਾਕਾ ਸਿੰਘ ਜੀ ਗੁਰਦੁਆਰਾ ਬੁੰਗਾ ਮਸਤੂਆਣਾ ਸਾਹਿਬ ਤਲਵੰਡੀ ਸਾਬੋ ਨੇ ਸਾਂਝੇ ਤੌਰ ਤੇ ਕੀਤਾ। ਉਦਘਾਟਨ ਸਮੇਂ ਲੈਬ ਇੰਚਾਰਜ ਬਲਵੀਰ ਸਿੰਘ, ਸਹਿਯੋਗੀ ਸੱਜਣਾ ਦਾ ਅਤੇ ਭਾਈ ਸੰਤ ਸਿੰਘ ਸਕੱਤਰ ਗੁਰਦੁਆਰਾ ਬੁੰਗਾ ਮਸਤੂਆਣਾ ਸਾਹਿਬ ਤਲਵੰਡੀ ਸਾਬੋ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਡਾਕਟਰ ਐਸਪੀ ਸਿੰਘ ਓਬਰਾਏ ਨੇ ਰਸਮੀ ਗੱਲਬਾਤ ਕਰਦਿਆਂ ਕਿਹਾ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਸੰਚਾਲਿਤ ਇਹਨਾਂ ਲੈਬੋਰੇਟਰੀਆਂ ਵਿੱਚ ਨਾ ਮਾਤਰ ਦਰਾਂ ਉੱਤੇ ਮੈਡੀਕਲ ਟੈਸਟ ਕੀਤੇ ਜਾਂਦੇ ਨੇ। ਉਹਨਾਂ ਅੱਗੇ ਦੱਸਿਆ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇਸ ਸਾਲ ਦੇ ਅੰਤ ਤੱਕ ਅਜਿਹੀਆਂ 100 ਲੈਬੋਰੇਟਰੀਆਂ ਸਥਾਪਿਤ ਕਰਨ ਦਾ ਟੀਚਾ ਸੀ, ਜਿਨ੍ਹਾਂ ਵਿੱਚੋਂ 91 ਲੈਬੋਰੇਟਰੀਆਂ ਚਾਲੂ ਕਰ ਦਿੱਤੀਆਂ ਗਈਆਂ ਨੇ ਅਤੇ ਬਾਕੀ ਇਸ ਸਾਲ ਦੇ ਅੰਤ ਤੱਕ ਚਾਲੂ ਕਰ ਦਿੱਤੀਆਂ ਜਾਣਗੀਆਂ। ਉਹਨਾਂ ਕਿਹਾ ਕਿ ਸਸਤੇ ਰੇਟਾਂ ਉੱਤੇ ਜਲਦ ਹੀ ਫਾਰਮੇਸੀ ਖੋਲ੍ਹਣ ਦੀ ਵੀ ਤਜਵੀਜ਼ ਹੈ।
ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਕਿ ਟੈਸਟ ਬੜੇ ਮਹਿੰਗੇ ਹੋ ਗਏ ਸੀ ਔਰ ਆਮ ਜਿਹੜਾ ਇਨਸਾਨ ਆ ਉਹ ਟੈਸਟ ਕਰਾਉਂਦਾ ਹੀ ਨਹੀਂ ਸੀਗਾ। ਜੇ ਟੈਸਟ ਨਹੀਂ ਕਰਾਉਣਗੇ ਤਾਂ ਬਿਮਾਰੀਆਂ ਦਾ ਪਤਾ ਕਿੱਦਾਂ ਲੱਗੂਗਾ? ਸੋ ਇਹਨਾਂ ਟੈਸਟਾਂ 'ਚ ਇਹ ਹੈ ਕਿ ਜਦੋਂ ਕਿਸੇ ਬੰਦੇ ਨੂੰ ਕੋਈ ਬਿਮਾਰੀ ਨਿਕਲ ਵੀ ਆਉਂਦੀ ਹੈ ਤੇ ਅਸੀਂ ਉੱਥੇ ਛੱਡਦੇ ਨਹੀਂ ਹੈ ਕਿ ਸਿਰਫ ਟੈਸਟ ਕਰਾਤੇ ਤੇ ਛੱਡਤਾ। ਬਕਾਇਦਾ ਸਾਡੇ ਫਾਰਮ ਬਣੇ ਹੋਏ ਨੇ। ਕੋਈ ਵੀ ਬਿਮਾਰੀ ਆਉਂਦੀ ਹੈ, ਸਾਡੇ ਟਰਸਟ ਵੱਲੋਂ ਉਹਦੀ ਪੂਰੀ ਹੈਲਪ ਕੀਤੀ ਜਾਂਦੀ ਹੈ, ਚਾਹੇ ਉਹ ਮੰਥਲੀ ਮੈਡੀਸਨ ਦੇ ਪੈਸੇ ਦਿੱਤੇ ਜਾਣ ਜਾਵੇ, ਵਨ ਟਾਈਮ ਜਿਹੜਾ ਅਸੀਂ ਕੋਈ ਆਪਰੇਸ਼ਨ ਕਰਾਉਣਾ ਹੈ, ਸੋ ਉਹਦੇ ਪੈਸੇ ਵੀ ਟਰਸਟ ਜਿਹੜਾ ਉਹ ਜੋ ਫਿਕਸ ਕੀਤਾ ਅਸੀਂ ਉਹ ਦਿੰਦੇ ਹਾਂ। 100 ਲੈਬ ਦਾ ਟੀਚਾ ਅਸੀਂ ਰੱਖਿਆ ਸੀ, ਜਿਨ੍ਹਾਂ ਚੋਂ ਤਕਰੀਬਨ 90 ਦੇ ਕਰੀਬ ਲੈਬ ਖੁੱਲ੍ਹ ਚੁੱਕੀਆਂ ਨੇ। ਬਾਕੀ ਦੇ ਵੀ ਡਾਕਟਰ ਗਿੱਲ ਸਾਡੇ ਨਾਲ ਨੇ, ਜਿਹੜੇ ਕਿ ਪੂਰੇ ਇੰਚਾਰਜ ਨੇ, ਲੈਬੋਰਟਰੀਜ਼ ਜਿਹੜੇ ਦੇਖਦੇ ਨੇ। ਸੋ ਇਹਨਾਂ ਨੇ 8-9 ਲੈਬੋਰਟਰੀਜ਼ ਹੋਰ ਜਿਹੜੀਆਂ ਉਹ ਵੀ ਚੂਜ਼ ਕੀਤੀਆਂ ਹੋਈਆਂ ਨੇ। ਸੋ ਜਿਸ ਤਰ੍ਹਾਂ 100 ਲੈਬ ਆਉਂਦੀ ਹੈ, ਫਿਰ ਅਸੀਂ ਜਿਹੜਾ ਅਗਲਾ ਸਾਡਾ ਪ੍ਰੋਗਰਾਮ ਹੈ, ਜਿਹੜੇ ਸਾਡੇ ਅਗਲੇ ਪ੍ਰੋਜੈਕਟ ਹੈ ਜਿਹੜਾ ਰਿਲੇਟਡ ਟੂ ਮੈਡੀਕਲ ਦੇ ਹੈ, ਜਿਸ ਤਰ੍ਹਾਂ ਪਹਿਲਾਂ ਅੱਖਾਂ ਦੇ ਕੈਂਪ ਸਾਡੇ ਲੱਗ ਰਹੇ ਨੇ, ਡਾਇਲਸਿਸ ਯੂਨਿਟ ਲੱਗੇ ਹੋਏ ਨੇ, ਲੈਬੋਰਟਰੀਜ਼ ਖੁੱਲ੍ਹ ਗਈਆਂ ਨੇ, ਫਿਜ਼ੀਓਥੈਰੇਪੀ ਸੈਂਟਰ ਖੁੱਲ੍ਹੇ ਹੋਏ ਨੇ, ਇਸ ਤੋਂ ਇਲਾਵਾ ਸਾਡੇ ਡੈਂਟਲ ਕਲੀਨਿਕ ਖੁੱਲ੍ਹੇ ਹੋਏ ਹੈ, ਡਿਜੀਟਲ ਐਕਸਰੇ ਨੇ, ਅਲਟਰਾਸਾਊਂਡ ਹੈ। ਇਹ ਸਾਰੀਆਂ ਸੇਵਾਵਾਂ ਜਿਹੜੀਆਂ ਟਰਸਟ ਟਾਈਮ ਟੂ ਟਾਈਮ ਦਿੰਦਾ ਆ ਰਿਹਾ। ਇਸ ਤੋਂ ਬਾਅਦ ਜਿਹੜਾ ਡਾਕਟਰ ਸਾਹਿਬ ਦਾ ਅਗਲਾ ਜਿਹੜਾ ਪ੍ਰੋਜੈਕਟ ਹੈਗਾ, ਉਹ ਹੈਗਾ ਮੈਡੀਸਨ ਦਾ, ਮੈਡੀਕਲ ਸਟੋਰਸ। ਸੋ ਸਾਡੀ ਕੋਸ਼ਿਸ਼ ਇਹ ਰਹੇਗੀ ਕਿ ਪਹਿਲਾਂ 10 ਮੈਡੀਕਲ ਸਟੋਰ ਖੁੱਲ੍ਹਣਗੇ, ਉਸ ਤੋਂ ਬਾਅਦ ਜਿੱਥੇ 100 ਦੀਆਂ 100 ਸਾਡੀਆਂ ਲੈਬਸ ਖੁੱਲ੍ਹੀਆਂ ਨੇ, ਲੈਬ ਦੇ ਨਾਲ ਹੀ ਅਸੀਂ ਮੈਡੀਕਲ ਸਟੋਰ ਵੀ ਖੋਲ੍ਹਾਂਗੇ, ਜਿੱਥੇ ਕਿ ਜਿਹੜਾ ਪੱਤਾ ਤੁਹਾਨੂੰ ਬਾਜ਼ਾਰ 100 ਰੁਪਏ ਦਾ, 125 ਰੁਪਏ ਦਾ ਮਿਲਦਾ, ਉਹਦੀ ਕੀਮਤ ਸਿਰਫ ਅਸੀਂ 8 ਰੁਪਏ 'ਚ ਹੀ ਦਿਆਂਗੇ ਉਹਨਾਂ ਨੂੰ। ਸੋ ਤਾਂ ਜੋ ਲੋਕ ਜਿਹੜੇ ਪਬਲਿਕ ਜਿਹੜੇ ਕਿ ਜ਼ਿਆਦਾ ਪੈਸਾ ਨਹੀਂ ਖਰਚ ਸਕਦੀ, ਉਹ ਮੈਡੀਸਨ ਵੀ ਲੈ ਲੈਣ। ਅੱਜ ਸਾਡੇ ਬਹੁਤ ਸਤਿਕਾਰਯੋਗ ਬਾਬਾ ਕਾਕਾ ਸਿੰਘ ਜੀ ਨੇ ਇਹਦਾ ਲੈਬ ਦਾ ਉਦਘਾਟਨ ਕੀਤਾ ਹੈ ਗੁਰਦੁਆਰਾ ਸਾਹਿਬ ਮੌੜ ਮੰਡੀ ਵਿੱਚ, ਤੇ ਅੱਜ ਇਹ ਪਬਲਿਕ ਨੂੰ ਸਮਰਪਿਤ ਕਰ ਦਿੱਤੀ ਗਈ ਹੈ। ਔਰ ਮੇਰੀ ਹੀ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਵੀ ਤੁਸੀਂ ਪ੍ਰਚਾਰ ਕਰ ਸਕਦੇ ਹੋ ਕਿ ਮੈਕਸੀਮਮ ਲੋਕ ਜਿਹੜੇ ਫਾਇਦਾ ਇੱਥੋਂ ਉਠਾਉਣ। ਵੈਸੇ ਅੱਜ ਦੀ ਡੇਟ ਦੇ ਵਿੱਚ ਸਾਡਾ ਜੋ ਹਿਸਾਬ ਕਿਤਾਬ ਕੱਢਿਆ ਸਾਰਾ, ਤਕਰੀਬਨ ਤਕਰੀਬਨ 90,000 ਜਿਹੜਾ ਪੇਸ਼ੈਂਟ ਹੈ ਉਹ ਹਰ ਮਹੀਨੇ ਇਹਨਾਂ ਸਾਡੀਆਂ ਸਾਰੀਆਂ ਲੈਬੋਰਟਰੀਆਂ ਤੋਂ ਫਾਇਦਾ ਉਠਾ ਰਿਹਾ ਹੈ। ਸੋ ਦੇਖਿਆ ਜਾਏ ਤੇ ਸਾਲ ਦੇ ਵਿੱਚ 10-11 ਲੱਖ ਪੇਸ਼ੈਂਟ ਹੋ ਜਾਂਦਾ ਜਿਹੜਾ ਕਿ ਇਹਨਾਂ ਲੈਬੋਰਟਰੀਆਂ ਦਾ ਸਸਤੇ ਰੇਟਾਂ ਦੇ ਉੱਤੇ ਫਾਇਦਾ ਉਠਾ ਰਿਹਾ। ਸੋ ਇੰਨਾ ਹੀ ਕਹਿੰਦਾ ਮੈਂ ਸਭ ਨੂੰ ਮੁਬਾਰਕਬਾਦ ਦਿੰਦਾ, ਬਾਬਾ ਜੀ ਦਾ thanks ਵੀ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਜਗ੍ਹਾ ਦੇ ਕੇ ਤੇ ਮੌਕਾ ਦਿੱਤਾ ਹੈ ਸੇਵਾ ਕਰਨ ਦਾ।
ਚੈਰੀਟੇਬਲ ਟਰਸਟ ਸਰਬੱਤ ਦਾ ਭਲਾ, ਜੋ ਬੜੀ ਦੂਰ ਤੱਕ ਜਿਸ ਟਰਸਟ ਦਾ ਨਾਂ ਹੈ, ਭਲਾਈ ਦੇ ਕੰਮਾਂ ਦੇ ਵਿੱਚ, ਪਰਉਪਕਾਰ ਦੇ ਵਿੱਚ, ਜਿੱਥੇ ਵੀ ਕੋਈ ਦੁਖੀਆ ਸੁਖੀਆ ਕੋਈ ਇਹਨਾਂ ਨੂੰ ਯਾਦ ਕਰਦਾ ਹੈ, ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚ ਕਰਕੇ ਜਿੱਥੇ ਏਡੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ, ਉੱਥੇ ਨਾਲ ਨਾਲ ਜੋ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਬਹੁਤ ਹੀ ਜ਼ਿਆਦਾ ਲੋੜ ਹੈ, ਕਿਉਂਕਿ ਕੋਈ ਵੀ ਚਾਹੇ ਧਾਰਮਿਕ ਸਥਾਨ ਦੇ ਉੱਤੇ ਹੈ, ਚਾਹੇ ਸ਼ਹਿਰ ਬਾਜ਼ਾਰ ਨਗਰਾਂ ਦੇ ਵਿੱਚ ਜਿਹੜੀਆਂ ਲੈਬ ਖੋਲ੍ਹੀਆਂ ਗਈਆਂ ਨੇ ਅਤੇ ਖੋਲ੍ਹੀਆਂ ਜਾ ਰਹੀਆਂ ਨੇ, ਇਹਦੀ ਕਿੱਦਾਂ ਕਰਕੇ, ਕਿਉਂਕਿ ਅੱਜ ਦੀ ਜਿਹੜੀ ਮੈਡੀਸਨ ਜਾਂ ਹੋਰ ਵੀ ਕੋਈ ਟੈਸਟ ਹੈ ਉਹ ਆਮ ਮਨੁੱਖ ਨਹੀਂ ਕਰਵਾ ਸਕਦਾ, ਬਹੁਤ ਜ਼ਿਆਦਾ ਮਹਿੰਗੇ ਹੈ। ਲੋਕਾਂ ਨੂੰ ਪ੍ਰਦੂਸ਼ਣ ਹੋਣੇ ਕਰਕੇ ਖਾਣੇ ਜਾਂ ਅਸੀਂ ਰੇਹਾਂ ਸਪਰੇਆਂ ਜਿਹੜੀਆਂ ਵਰਤ ਰਹੇ ਹਾਂ, ਉਹ ਖਾਣੇ ਕਰਕੇ ਬਿਮਾਰੀਆਂ ਬਹੁਤ ਜ਼ਿਆਦਾ ਹੈ ਅਤੇ ਗਰੀਬ ਬੰਦੇ ਨੂੰ ਜਿਹੜਾ ਟੈਸਟ ਕਰਾਉਣਾ ਬਹੁਤ ਮਹਿੰਗਾ ਪੈਂਦਾ, ਕਰਵਾ ਨਹੀਂ ਸਕਦਾ। ਉਹ ਪਰਉਪਕਾਰ ਜਿਹੜਾ ਇਹ ਸੰਸਥਾ ਕਰ ਰਹੀ ਹੈ ਔਰ ਸਰਬੱਤ ਦਾ ਭਲਾ ਟਰਸਟ ਚੈਰੀਟੇਬਲ ਔਰ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ 'ਤੇ ਗੁਰੂ ਦੀ ਕਿਰਪਾ ਹੈ, ਸਤਿਗੁਰ ਆਪਣਾ ਮਿਹਰਾਂ ਭਰਿਆ ਸਿਰ 'ਤੇ ਹੱਥ ਰੱਖ ਕੇ ਸਰਦਾਰ ਐਮਪੀ ਸਿੰਘ ਜੀ ਉਗਰਾਹਾਂ, ਜੋ ਕਿ ਜਿੱਥੇ ਵੱਡੀਆਂ ਸੇਵਾਵਾਂ ਕਰ ਰਹੇ ਹੈ, ਉਹ ਹਰ ਪਿੰਡ ਹਰ ਸ਼ਹਿਰ ਜਾ ਕੇ ਜਿਹੜੀਆਂ ਲੈਬਾਂ ਖੋਲ੍ਹ ਕੇ ਔਰ ਜਿਹੜੇ ਟੈਸਟ ਬੜੇ ਮਹਿੰਗੇ ਪੈਂਦੇ ਆ, ਜੋ ਡਾਕਟਰ ਅੱਜ ਲਿਖਦੇ ਆ ਅਤੇ ਅਸੀਂ ਨਹੀਂ ਕਰਾ ਸਕਦੇ, ਸਾਡੇ ਇਲਾਜ ਸਮੇਂ ਸਿਰ ਨਾ ਹੋਣੇ ਕਰਕੇ ਸਾਨੂੰ ਬਿਮਾਰੀਆਂ ਘੇਰ ਲੈਂਦੀਆਂ ਨੇ ਅਤੇ ਉਹਨਾਂ ਤੋਂ ਨਿਜਾਤ ਦਿਵਾਉਣ ਵਾਸਤੇ ਜਿੱਥੇ ਅਸੀਂ ਗੁਰੂ ਘਰ ਦੇ ਵਿੱਚ ਦੁਆ ਕਰਨ ਵਾਸਤੇ ਆਉਂਦੇ ਹਾਂ, ਉੱਥੇ ਨਾਲ ਨਾਲ ਦਵਾਈ ਦਾ, ਟੈਸਟ ਦਾ ਇਹ ਜਿਹੜਾ ਵੱਡਾ ਸਹਿਯੋਗ ਦਿੱਤਾ ਇਸ ਟਰਸਟ ਨੇ, ਕਿਉਂਕਿ ਇਸ ਜਿਹੜਾ ਗੁਰਦੁਆਰਾ ਮੌੜ ਮੰਡੀ ਹੈ, ਸਾਰਾ ਸ਼ਹਿਰ ਹੈ, ਇਹਦੇ ਨਾਲ ਤਕਰੀਬਨ ਤਕਰੀਬਨ ਬਹੁਤ ਜ਼ਿਆਦਾ ਪਿੰਡ ਜੁੜੇ ਹੈ, ਜੋ ਹਰ ਰੋਜ਼ ਸ਼ਹਿਰ ਦੇ ਵਿੱਚ ਆਪਣੇ ਕਾਰੋਬਾਰਾਂ ਲਈ ਆਉਂਦੇ ਹੈ। ਗੁਰੂ ਘਰ ਦੇ ਵਿੱਚ ਜਿੱਥੇ ਲੰਗਰ ਛਕਦੇ ਆ, ਬਹਿੰਦੇ ਆ, ਆਰਾਮ ਕਰਦੇ ਆ, ਉੱਥੇ ਨਾਲ ਨਾਲ ਇਹ ਬਹੁਤ ਵੱਡਾ ਇੱਕ ਕਾਰਜ ਹੋਇਆ ਜਿਹੜੀ ਅੱਜ ਲੈਬ ਖੁੱਲ੍ਹੀ ਹੈ, ਉਹਦਾ ਉਦਘਾਟਨ ਕੀਤਾ ਹੈ। ਸਾਰੇ ਟਰਸਟੀ ਨੇ, ਜਿੰਨੇ ਸੇਵਾਦਾਰ ਨੇ, ਜਿਹੜੇ ਤਨਦੇਹੀ ਨਾਲ ਸੇਵਾ ਕਰ ਰਹੇ ਇਸ ਟਰਸਟ ਦੇ ਵਿੱਚ, ਉਹਨਾਂ ਨੇ ਆ ਕੇ ਸਾਰਿਆਂ ਨੇ ਨਾਲ ਔਰ ਅਰਦਾਸ ਕੀਤੀ ਹੈ ਗੁਰੂ ਦੇ ਚਰਨਾਂ ਦੇ ਵਿੱਚ। ਅਤੇ ਇਹ ਇੱਕ ਵੱਡੀ ਸੇਵਾ ਜਿਹੜੀ ਮਨੁੱਖਤਾ ਦੀ ਸੇਵਾ ਹੈ, ਕੋਈ ਕਿਸੇ ਕਿਸਮ ਦਾ, ਪਰ ਮਨੁੱਖਤਾ ਦੀ ਵੱਡੀ ਸੇਵਾ ਮੈਂ ਕਹੂੰਗਾ, ਸਤਿਗੁਰੂ ਇੱਦਾਂ ਹੀ ਕਿਰਪਾ ਕਰਨ ਇਹਨਾਂ ਨੂੰ ਔਰ ਦੇਹ ਅਰੋਗਤਾ ਦੇਣ, ਚੜ੍ਹਦੀ ਕਲਾ ਕਰਨ। ਅਤੇ ਮੈਂ ਸਾਰੀਆਂ ਸੰਗਤਾਂ ਦਾ, ਉਗਰਾਹਾਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਔਰ ਇਸ ਲੈਬ ਦਾ ਜੋ ਖੋਲ੍ਹਿਆ, ਸਭ ਨੂੰ ਪੂਰਾ ਪੂਰਾ ਲਾਭ ਮਿਲੇ।